ਤੁਹਾਡਾ ਗੋਤ ਵੀ ਸਰਾਈ ਆ ਨਾ ਜੀ?
ਹਾਂ, ਸਰਾਂ ਜੀ।
ਹਾਂ, ਸਰਾਂ, ਕਿਉਂਕਿ ਕਾਲੇ ਕੇ ਪਿੰਡ ਹੈ ਜਿਹੜਾ ਨਾ, ਸਰਾਂ ਗੋਤ ਮੇਰੇ ਖਿਆਲ ਚ ਜ਼ਿਆਦੇ ਆ ਨਾ।
ਸਰਾਵਾਂ ਦਾ ਗੋਤ ਹੈ ਜੀ।
ਹਾਂ, ਪਿੰਡ ਆਪਾਂ ਕਹਿ ਸਕਦੇ ਵੀ ਸਰਾਵਾਂ ਨੇ ਬੰਨਿਆ ਇਹ ਪਿੰਡ ਹੈ ਨਾ।
ਸਰਾਵਾਂ ਨੇ ਪਿੰਡ ਵੱਜਿਆ ਜੀ ਸਰਾਵਾਂ।
ਅੱਛਾ, ਇਹ ਚਾਰ ਪਿੰਡ ਨੇ ਕਾਲੇ ਕੇ ਜਿਹੜੇ ਹੈਗੇ।
ਚਾਰੇ ਚਾਰ ਪਿੰਡ ਨੇ ਜੀ ਕਾਲੇ ਕੇ ਪਾਕਿਸਤਾਨ ਤੇ ਇਹਦੇ ਵਿੱਚ ਆਪਣੇ ਹਿੰਦੁਸਤਾਨ ਦੇ ਵਿੱਚ।
ਓਕੇ। ਹੂੰ ਕਿਉਂਕਿ ਮੈਨੂੰ ਤਾਂ ਪਤਾ ਕੀ ਹੈ, ਦੋ ਪਿੰਡਾਂ ਦਾ ਹੀ ਪਤਾ ਸੀਗਾ ਜੀ।
ਇਸੇ।
ਅਹ ਰਾਜਸਥਾਨ 'ਚ ਬੀਕਾਨੇਰ ਰਹਿੰਦਾ ਹੁੰਦਾ ਸੀਗਾ ਪਹਿਲਾਂ, ਉੱਥੇ ਸਾਡੇ ਕੋਲੇ ਟਰੱਕ ਡਰਾਈਵਰ ਆ ਜਾਂਦੇ, ਪੁੱਛ ਲੈਂਦੇ ਵੀ ਇਹ ਕਿਹੜਾ ਪਿੰਡ ਹੈ, ਮੈਂ ਕਹਿੰਦਾ ਜੀ ਕਾਲੇ ਕੀ।
ਹਾਂਜੀ ਹਾਂਜੀ, ਵੀ ਕਿਹੜੇ
ਕਿਹੜਾ ਜਿਹੜਾ ਮੋਗੇ ਕੋਲੇ? ਮੈਂ ਕਹਿੰਦਾ ਨਹੀਂ ਵੀ ਮੋਗੇ ਕੋਲੇ ਨਹੀਂ, ਮੇਰਾ ਪਿੰਡ ਹੈ ਜਿਹੜਾ ਧਨੌਲੇ ਮੰਡੀ, ਧਨੌਲੇ ਮੰਡੀ ਪਸ਼ੂ ਮੰਡੀ ਕਰਕੇ ਮਸ਼ਹੂਰ ਹੈ।
ਤਰ੍ਹਾਂ ਪਸ਼ੂ ਮੰਡੀ ਕਰਕੇ ਬਹੁਤ ਮਸ਼ਹੂਰ ਆ ਜੀ।
ਉਹਨਾਂ ਦੇ ਵਿੱਚੋਂ ਤਰਸੇਮ ਸਿੰਘ, ਜੇ ਕੋਈ ਹੋਰ ਇਹੋ ਜਿਹਾ ਇੰਟਰਸਟਿਡ ਬੰਦਾ ਹੈ, ਜਿਵੇਂ ਆਪਾਂ ਮਿੱਠੂ ਦੀ ਗੱਲ ਕਰੀਏ ਗੁਰਬੱਸ ਕੇ ਪਰਿਵਾਰ ਦੇ ਵਿੱਚੋਂ ਹਨਾ, ਗਿੱਲ ਸਾਊਂਡ ਵਾਲਾ, ਲੋਕ ਸੇਵਾ ਕਲੱਬ ਦਾ ਪ੍ਰਧਾਨ ਮੱਖਣ ਖਾਂ, ਹੂੰ ਕਾਟੀ ਮਾਨ।
ਹਾਂਜੀ। ਮਿੱਠੂ, ਹਾਂ ਗਰ- ਹਾਂਜੀ ਹਾਂਜੀ। ਗਿੱਲ ਕਾਟ ਪ੍ਰਧਾਨ ਮੱਖਣ ਖਾਂ ਹੋ ਗਿਆ ਜੀ, ਕਾਟੀ ਮਾਨ ਹੋ ਗਿਆ ਜੀ।
ਹਾਂ ਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ, ਠੀਕ ਠਾਕ ਹੋ? ਪਹਿਲੀ ਗੱਲ ਤਾਂ ਇਹ ਹੈ ਜੀ ਵੀ ਤੁਹਾਡਾ ਇਹ ਵੀਡੀਓ ਜਿਹੜੀ ਬਣਾ ਰਹੇ ਹਾਂ ਅਸੀਂ, ਤੁਹਾਡਾ ਧੰਨਵਾਦ ਕਰਨ ਵਾਸਤੇ ਬਣਾ ਰਹੇ ਹਾਂ। ਆਪਾਂ ਪਹਿਲੀ ਵੀਡੀਓ ਪਾਈ ਸੀਗੀ ਨੱਬੇ ਸਾਲੇ ਬਜ਼ੁਰਗ ਦੀ, ਇਸੇ ਘਰੇ ਇੱਥੇ ਹੀ ਉਹ ਮਿਸਤਰੀ ਕੰਮ ਕਰਦਾ ਸੀਗਾ। ਉਹਨੂੰ ਤੁਸੀਂ ਬਹੁਤ ਸੋਹਣਾ ਪਿਆਰ ਦਿੱਤਾ, ਬਹੁਤ ਸੋਹਣੇ ਕਮੈਂਟ ਕਰੇ ਆ, ਲਾਈਕ ਕਰੇ ਆ ਵੀਡੀਓ, ਬਹੁਤ ਜ਼ਿਆਦਾ ਸ਼ੇਅਰ ਕਰੀ ਹੈ ਵੀਡੀਓ ਹਨਾ। ਸੋ ਉਹਦੇ ਵਾਸਤੇ ਹੱਥ ਜੋੜ ਕੇ ਤੁਹਾਡਾ ਧੰਨਵਾਦ ਕਰਦਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਿਹੜਾ ਤੁਸੀਂ ਇੰਨਾ ਸੋਹਣਾ ਪਿਆਰ ਦਿੱਤਾ ਹੈ ਉਸ ਵੀਡੀਓ ਦੇ ਵਿੱਚ ਹੈ ਨਾ। ਇਸੇ ਤਰ੍ਹਾਂ ਦੀਆਂ ਵੀਡੀਓ ਆਪਾਂ ਪਾਇਆ ਕਰਾਂਗੇ। ਇਹ ਆਪਣਾ ਨਵਾਂ ਚੈਨਲ ਹੁਣ ਜਿਹੜਾ ਹੈਗਾ ਗਾ, ਨਵਾਂ ਫੇਸਬੁੱਕ ਤੇ ਚੈਨਲ ਬਣਿਆ ਹੋਇਆ ਜੀ। ਪਹਿਲਾਂ ਵਾਲਾ ਜਿਹੜਾ ਚੈਨਲ ਸੀ ਉਹਦੇ ਤੇ ਵੀ ਬਹੁਤ ਮਿਹਨਤ ਕਰੀ ਸੀਗੀ, ਉਹ ਕਿਸੇ ਕਾਰਨ ਫੇਸਬੁੱਕ ਨੇ ਬੰਦ ਕਰਤਾ ਕਹਿ ਲਓ ਆਪਾਂ ਹਨਾ, ਉਹਦੇ ਤੋਂ ਕੋਈ ਇਸ਼ੂ ਆ ਗਿਆ ਸੀਗਾ, ਉਹ ਤੇ ਆਪਾਂ ਨੂੰ ਇਹ ਨਵਾਂ ਹੁਣ ਚੈਨਲ ਬਣਾਉਣਾ ਪੈ ਗਿਆ। ਇਸ ਕਰਕੇ ਹੁਣ ਆਪਾਂ ਇਹਦੇ ਤੇ ਨਵਾਂ ਪੋਡਕਾਸਟ ਦਾ ਕੰਮ ਸਟਾਰਟਿੰਗ ਕੀਤਾ। ਪੋਡਕਾਸਟ ਵੀ ਕੀ ਮਤਲਬ ਗੱਲਾਂ ਬਾਤਾਂ ਨੇਗੀਆਂ ਸਾਡੀਆਂ, ਜਮਾਂ ਦੇਸੀ ਜੇ ਪੰਜਾਬੀ ਬੰਦੇ ਆ, ਪੰਜਾਬੀ 'ਚ ਹੀ ਤੁਹਾਡੇ ਨਾਲ ਸਾਰੀ ਗੱਲਬਾਤ ਕਰਿਆ ਕਰਨੀ ਹੈ, ਅਨਪੜ੍ਹ ਜੇ ਬੰਦੇ ਆਂਗੇ। ਨਾਲ ਬੇਨਤੀ ਇਹ ਵੀ ਹੈ ਵੀ ਬਈ ਕਈ ਵਾਰ ਨਾ ਸਾਥੋਂ ਕੋਈ ਲਿਖਣ ਲੁਖਣ 'ਚ ਭਾਈ ਕੋਈ ਗਲਤੀ ਫਲਤੀ ਹੋ ਜਾਂਦੀ ਹੈ ਮਾੜੀ ਮੋਟੀ, ਤਾਂ ਸ਼ਮਾ ਕਰਨਾ, ਕਮੈਂਟ ਕਰਕੇ ਦੱਸ ਦਿਆ ਕਰੋ। ਹੁਣ ਜਿਵੇਂ ਕਮੈਂਟ ਆਏ ਸੀਗੇ ਪਾਣੀਆਂ ਦੀ ਗੱਲ ਬਾਈ ਨੇ ਕਹੀ ਸੀਗੀ, ਕਮੈਂਟ ਕਰਿਆ ਸੀਗਾ ਵੀ ਪਾਣੀ ਬਾਰੇ ਬਜ਼ੁਰਗਾਂ ਨੇ ਪੁੱਛਿਆ। ਆਪਾਂ ਹਾਂ ਸਾਰੀਆਂ ਗੱਲਾਂ ਬਾਤਾਂ ਬਾਈ ਕਰਾਂਗੇ, ਤੁਹਾਡੇ ਕਮੈਂਟ ਸਾਰੇ ਪੜ੍ਹਦੇ ਆਂ। ਇੱਕ ਹੱਥ ਬੰਨ੍ਹ ਕੇ ਬੇਨਤੀ ਹੈ ਵੀਰ ਬਣ ਕੇ ਵੀ ਸੋਹਣੇ ਸੋਹਣੇ ਕਮੈਂਟ ਕਰ ਦਿਆ ਕਰੋ ਹਨਾ। ਵੈਸੇ ਐਤਕੀ ਬਹੁਤ ਸੋਹਣੇ ਕਮੈਂਟ ਆਏ ਸੀਗੇ, ਕਿਉਂਕਿ ਘਰੇ ਬੱਚੇ ਨੇ, ਛੋਟੇ ਬੱਚੇ ਵੀ ਪੜ੍ਹਦੇ ਨੇ, ਛੋਟੀ ਬੱਚੀ ਹੈ, ਛੋਟਾ ਜਿਹਾ ਬੇਟਾ ਮੇਰਾ, ਉਹੀ ਕਮੈਂਟ ਪੜ੍ਹਦੇ। ਮੈਨੂੰ ਤਾਂ ਦੇਖੋ ਇੰਨਾ ਕੋਈ ਖਾਸ ਪੜ੍ਹਨਾ ਲਿਖਣਾ ਨਹੀਂ ਆਉਂਦਾ ਭਾਈ ਹੈ ਨਾ। ਸੋ ਆਪਾਂ ਦੇਸੀ ਜਿਹੀਆਂ ਗੱਲਾਂ ਕਰਿਆ ਕਰਾਂਗੇ, ਕਾਲੇ ਕੇ ਪਿੰਡ ਦੀ ਸਾਰੀ ਜਾਣਕਾਰੀ ਤੁਹਾਨੂੰ ਆਪਾਂ ਦੇਵਾਂਗੇ ਜਿੰਨੀ ਕੁ ਵੀ ਸਾਡੇ ਕੋਲੇ ਹੋਈ ਹੈ ਨਾ। ਮੇਰੇ ਨਾਲ ਨੇ ਸਰਦਾਰ ਤਰਸੇਮ ਸਿੰਘ ਜੌਣ ਕੇ ਪਰਿਵਾਰ ਵਿੱਚੋਂ। ਮੇਰੇ ਖਿਆਲ 'ਚ ਤੁਹਾਡਾ ਗੋਤ ਵੀ ਸਰਾਈ ਆ ਨਾ ਜੀ?
ਹਾਂ, ਸਰਾਂ ਜੀ।
ਹਾਂ, ਸਰਾਂ, ਕਿਉਂਕਿ ਕਾਲੇ ਕੇ ਪਿੰਡ ਹੈ ਜਿਹੜਾ ਨਾ, ਸਰਾਂ ਗੋਤ ਮੇਰੇ ਖਿਆਲ 'ਚ ਜ਼ਿਆਦੇ ਆ ਨਾ।
ਹਾਂਜੀ, ਸਰਾਵਾਂ ਦਾ ਗੋਤ ਹੈ ਜੀ ਪਿੰਡ।
ਹਾਂ, ਪਿੰਡ ਆਪਾਂ ਕਹਿ ਸਕਦੇ ਵੀ ਸਰਾਵਾਂ ਨੇ ਬੰਨਿਆ ਇਹ ਪਿੰਡ ਹੈ ਨਾ।
ਸਰਾਵਾਂ ਨੇ ਪਿੰਡ ਵੱਜਿਆ ਜੀ।
ਕਾਲੇ ਕੇ ਮੇਰੇ ਖਿਆਲ ਦੇ ਵਿੱਚ ਪਿੰਡ ਹੈ ਜਿਹੜਾ, ਅਮ, ਦੋ ਪਿੰਡ ਨੇ ਮੇਰੇ ਖਿਆਲ 'ਚ ਪੰਜਾਬ ਦੇ ਵਿੱਚ ਹੈ ਨਾ।
ਨਹੀਂ, ਇਹ ਕਾਲੇ ਕੇ ਆਪਣਾ ਪਿੰਡ ਆ ਜੀ। ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਬਾਈ ਜੀ ਸਾਰੇ।
ਹੂੰ
ਜਿਹੜੇ ਕਾਲੇ ਕਾ ਪਿੰਡ ਆ ਜੀ ਆਪਣਾ, ਇਹ ਇੱਕ ਤਾਂ ਪਾਕਿਸਤਾਨ ਦੇ ਵਿੱਚ ਹੈ ਜੀ।
ਅੱਛਾ, ਇੱਕ ਪਾਕਿਸਤਾਨ ਦੇ ਵਿੱਚ ਵੀ ਹੈ ਕਾਲੇ ਕੀ ਹੈ।
ਹਾਂਜੀ, ਇੱਕ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਆ ਜ਼ਿਲ੍ਹੇ 'ਚ, ਇੱਕ ਮੋਗੇ ਜ਼ਿਲ੍ਹੇ 'ਚ ਜੀ,
ਓਕੇ। ਇੱਕ ਮੋਗੇ ਜ਼ਿਲ੍ਹੇ 'ਚ।
ਇਹ ਇੱਕ ਆਪਣਾ ਬਰਨਾਲੇ ਜ਼ਿਲ੍ਹੇ 'ਚ ਆ ਕੇ। ਪਹਿਲਾਂ ਆਪਣਾ ਸੰਗਰੂਰ ਜ਼ਿਲ੍ਹਾ ਹੁੰਦਾ, ਹੁਣ ਬਰਨਾਲਾ ਜ਼ਿਲ੍ਹਾ।
ਹਾਂ, ਪਹਿਲਾਂ ਬਰਨਾਲਾ ਸੰਗਰੂਰ ਤੀ, ਹੁਣ ਬਰਨਾਲਾ।
ਹਾਂਜੀ,
ਅੱਛਾ, ਇਹ ਚਾਰ ਪਿੰਡ ਨੇ ਕਾਲੇ ਕੀ ਜਿਹੜੇ ਹੈਗੇ।
ਚਾਰੇ ਚਾਰ ਪਿੰਡ ਨੇ ਜੀ ਕਾਲੇ ਕੇ ਪਾਕਿਸਤਾਨ ਤੇ ਇਹਦੇ ਵਿੱਚ ਆਪਣੇ ਹਿੰਦੁਸਤਾਨ ਦੇ ਵਿੱਚ।
ਓਕੇ। ਹੂੰ ਕਿਉਂਕਿ ਮੈਨੂੰ ਤਾਂ ਪਤਾ ਕੀ ਹੈ, ਦੋ ਪਿੰਡਾਂ ਦਾ ਹੀ ਪਤਾ ਸੀਗਾ ਜੀ, ਅਹ ਵੀ ਇੱਕ ਤਾਂ ਆਪਣਾ ਪਿੰਡ ਕਾਲੇ ਕੀ, ਇੱਕ ਜਿਹੜਾ ਮੋਗੇ ਜ਼ਿਲ੍ਹੇ ਚ ਇੱਧਰ ਮੇਰੇ ਖਿਆਲ ਮ- ਚ ਅੰਮ੍ਰਿਤਸਰ ਵੀ ਨਹੀਂ ਹੈ ਮੇਰੇ ਖਿਆਲ ਚ
ਇਸ ਨਹੀਂ, ਮੋਗੇ ਜ਼ਿਲ੍ਹੇ ਦਾ ਅੰਮ੍ਰਿਤਸਰ ਦਾ ਨਹੀਂ ਪਤਾ ਹੁਣ, ਮੋਗੇ ਦਾ ਪਤਾ ਹੋਊ।
ਆ ਮੋਗੇ ਦੇ।
ਮੋਗੇ।
ਕਿਉਂਕਿ ਮੈਂ ਨਾ ਜਦੋਂ ਰਾਜਸਥਾਨ 'ਚ ਬੀਕਾਨੇਰ ਰਹਿੰਦਾ ਹੁੰਦਾ ਸੀਗਾ ਪਹਿਲਾਂ, ਉੱਥੇ ਸਾਡੇ ਕੋਲੇ ਟਰੱਕ ਡਰਾਈਵਰ ਆ ਜਾਂਦੇ, ਪੁੱਛ ਲੈਂਦੇ ਵੀ ਕਿਹੜਾ ਪਿੰਡ ਹੈ, ਮੈਂ ਕਹਿੰਦਾ ਜੀ ਕਾਲੇ ਕੀ।
ਹਾਂਜੀ ਹਾਂਜੀ, ਵੀ ਕਿਹੜੇ
ਕਿਹੜਾ ਜਿਹੜਾ ਮੋਗੇ ਕੋਲੇ? ਮੈਂ ਕਹਿੰਦਾ ਨਹੀਂ ਵੀ ਮੋਗੇ ਕੋਲੇ ਨਹੀਂ, ਮੇਰਾ ਪਿੰਡ ਹੈ ਜਿਹੜਾ ਧਨੌਲੇ ਮੰਡੀ, ਧਨੌਲੇ ਮੰਡੀ ਪਸ਼ੂ ਮੰਡੀ ਕਰਕੇ ਮਸ਼ਹੂਰ ਹੈ ਨਾ ਧਨੌਲੇ ਦਾ।
ਤਰ੍ਹਾਂ ਪਸ਼ੂ ਮੰਡੀ ਕਰਕੇ ਬਹੁਤ ਮਸ਼ਹੂਰ ਆ ਜੀ। ਇੱਕ ਆਪਣਾ ਪਿੰਡ ਕਾਲੇ ਕੇ ਮੇਲੇ ਕਰਕੇ ਬੜਾ ਮਸ਼ਹੂਰ ਆ ਜੀ।
ਇੱਕ ਹਾਂ ਮੇਲਾ ਲੱਗਦਾ।
ਪੁਰਾਣੇ ਸਮੇਂ 'ਚ ਆਪਣੇ ਪਿੰਡ ਕਾਲੇ ਕੇ 'ਚ ਇੱਕ ਤਾਂ ਹਾੜ ਦੀ ਮੰਡੀ ਵੇਲੇ ਪਸ਼ੂ ਲੈ ਕੇ ਲੋਕ ਆਉਂਦੇ, ਕਈ ਵਾਰ ਰਹਿੰਦੇ, ਉਹ ਧਨੌਲੇ ਪਸ਼ੂ ਲੈ ਕੇ ਜਾਂਦੇ ਵੇਚਣ।
ਹੂੰ ਹੂੰ
ਧਨੌਲਾ ਸ਼ਹਿਰ ਆਪੋ ਨੇੜੇ ਲੱਗਦਾ।
ਹੂੰ ਨੇੜੇ ਲੱਗਦਾ ਹਾਂ।
ਹਾਂਜੀ, ਛੇ ਕਿਲੋਮੀਟਰ ਦਾ, ਜਿਵੇਂ ਅੱਜ ਕੱਲ੍ਹ ਦੀਪਕ ਢਾਬਾ ਮਸ਼ਹੂਰ ਆ, ਉਦੋਂ ਐ ਮਸ਼ਹੂਰ
ਹੂੰ ਇੱਕ ਤੁਹਾਨੂੰ ਦੋਸਤੋ ਦੱਸ ਦਈਏ ਨਾਲ ਵੀ ਇਹ ਜਿਹੜਾ ਪਿੰਡ ਹੈ, ਇਹ ਆਪਣਾ ਪਿੰਡ ਹੈਗਾ ਜੀ ਭੀਖੀ ਬੁਢਲਾਡਾ ਰੋਡ ਆ, ਧਨੌਲੇ ਤੋਂ ਛੇ ਕਿਲੋਮੀਟਰ ਹੈ, ਭੀਖੀ ਤੋਂ ਉੱਨੀ ਕਿਲੋਮੀਟਰ ਹੈ, ਅਠਾਰਾਂ ਕਿਲੋਮੀਟਰ ਸਾਨੂੰ ਪੈ ਜਾਂਦਾ ਬਰਨਾਲਾ, ਤੀਹ ਇਕੱਤੀ ਕਿਲੋਮੀਟਰ ਪੈ ਜਾਂਦਾ ਸੰਗਰੂਰ।
ਬਰਨਾਲਾ।
ਤੇ ਇਸ ਏਰੀਏ ਦੇ ਵਿੱਚ ਇਹ ਪਿੰਡ ਪੈਂਦਾ ਜੀ ਕਾਲੇ ਕੇ। ਲੈ ਵੀ ਪਾਕਿਸਤਾਨ ਵਾਲੇ ਵੀਰ ਜੇ ਲਹਿੰਦੇ ਪੰਜਾਬ ਵਾਲੇ ਸੁਣਦੇ ਨੇ, ਉਹ ਵੀ ਸਾਨੂੰ ਦੱਸ ਦਿਓ ਵੀ ਜਿਹੜਾ ਇੱਧਰ ਕਾਲੇ ਕੀ ਹੈ ਉਹ ਭਾਈ ਕਿੱਥੇ ਜੇ ਹੈ, ਹਨਾ।
ਹਾਂ, ਕਿੱਥੇ ਆ। ਬਾਕੀ ਆਪਣੇ ਪਿੰਡ ਦੇ ਬਜ਼ੁਰਗ ਜਿਵੇਂ ਬੂਟੇ ਰਾਈ ਕੇ, ਬਾਕੀ ਬਾਬਾ ਮਿਹਰਦੀਨ ਦੀ ਵੀਡੀਓ ਆਈ ਸੀ, ਉਹ ਵੀ ਬਹੁਤ ਸੁਣੀ ਆਪਾਂ, ਗੱਲਾਂ ਬਾਤਾਂ ਕੀਤੀਆਂ ਪਾਕਿਸਤਾਨ ਦੇ ਵਿੱਚੋਂ।
ਹੂੰ ਪਾਕਿਸਤਾਨ ਦੇ ਵਿੱਚੋਂ। ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਵੀ ਹਾਂ ਵੀਰ ਭੈਣ ਬਹੁਤ ਆਪਣੇ ਪਿੰਡ ਦੇ ਹੈਗੇ ਉੱਧਰ ਬਹੁਤ ਰਿਸ਼ਤੇਦਾਰੀ
ਨਾਲ ਨਾਲ ਤੁਹਾਨੂੰ ਦੋਸਤੋ ਅਸੀਂ ਦੱਸ ਦਈਏ ਵੀ ਐਸ ਜਿਹੜੀ ਆਹ ਵੀਡੀਓ ਅਸੀਂ ਬਣਾ ਰਹੇ ਹਾਂ, ਇਹਦੇ ਵਿੱਚ ਜਿਹੜਾ ਤੁਹਾਡਾ ਧੰਨਵਾਦ ਕਰਨਾ ਉਹ ਤਾਂ ਕਰਨਾ ਸਪੈਸ਼ਲ ਤੁਹਾਡੇ ਧੰਨਵਾਦ ਕਰਨ ਵਾਸਤੇ ਇਹ ਵੀਡੀਓ ਬਣਾਈ ਹੈ। ਵੀ ਦੂਸਰੀ ਇਹ ਗੱਲਬਾਤ ਇਹ ਵੀ ਪਿੰਡ ਦੇ ਵਿੱਚੋਂ ਪਿੰਡ ਦੇ ਵਿੱਚੋਂ ਤਰਸੇਮ ਸਿੰਘ ਜੇ ਕੋਈ ਹੋਰ ਇਹੋ ਜਿਹਾ ਇੰਟਰਸਟਿਡ ਬੰਦਾ ਹੈ, ਜਿਵੇਂ ਆਪਾਂ ਮਿੱਠੂ ਦੀ ਗੱਲ ਕਰੀਏ ਗੁਰਬੱਸ ਕੇ ਪਰਿਵਾਰ ਦੇ ਵਿੱਚੋਂ ਹਨਾ, ਗਿੱਲ ਸਾਊਂਡ ਵਾਲਾ ਜਿਨ੍ਹਾਂ ਦੇ ਗੁਰਦੁਆਰੇ ਦੁਕਾਨ ਹੈ, ਚੇਤ ਗਿੱਲ, ਹਾਂ ਹਾਂ, ਕਾਲਾ, ਹਾਂ ਕਾਲਾ ਮਨੀਮ ਕਹਿ ਦਿੰਦੇ ਆਪਾਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਦੁਕਾਨ ਹੈ।
ਹਾਂਜੀ, ਮਿੱਠੂ, ਹਾਂ ਹਾਂਜੀ ਹਾਂਜੀ, ਗਿੱਲ ਸਾਊਂਡ ਵਾਲਾ ਜੀ। ਹਾਂ, ਜਿਵੇਂ ਚੇਤ ਗਿੱਲ, ਕਾਲਾ ਸ਼ਰਾਰਤਾਂ ਵਾਲਾ ਦੁਕਾਨ ਵਾਲਾ ਬਾਈ, ਉਹਦੇ ਵੀ ਹਿੰਮਤ ਕੀਤੀ ਦੇਖੋ।
ਉਹ ਵੀ ਇਸ ਤਰ੍ਹਾਂ ਦੇ ਹੋਰ ਵੀ ਕਈ ਬੰਦੇ ਹੋਣਗੇ ਜਿਹੜੇ ਮੇਰੇ ਕਈ ਵਾਰ ਧਿਆਨ ਚ ਨਹੀਂ ਹੈ, ਗੋਮਸ ਮਾਲੜਾ ਹੋ ਗਿਆ ਤੇ ਜਾਂ ਆਪਣਾ ਲੋਕ ਸੇਵਾ ਕਲੱਬ ਦਾ ਪ੍ਰਧਾਨ ਮੱਖਣ ਖਾਂ, ਹੂੰ ਕਾਟੀ ਮਾਨ, ਹਾਂ
ਕਾਟ ਪ੍ਰਧਾਨ ਮੱਖਣ ਖਾਂ ਹੋ ਗਿਆ ਜੀ, ਕਾਟੀ ਮਾਨ ਹੋ ਗਿਆ ਜੀ, ਤੇ ਇਹ ਸੁਖਚੈਨ ਮਿੱਠੂ ਜਿਹੜਾ ਦੁਨੀਆ ਆਪਣੇ ਚੋਂ ਰਿਟਾਇਰਮੈਂਟ ਲੈ ਕੇ ਆਪਣੇ ਬੈਂਕ ਚੋਂ, ਹਾਂਜੀ, ਉਹਨੂੰ ਵੀ ਬਹੁਤ ਜਾਣਕਾਰੀ ਹੈਗੀ।
ਬੈਂਕ ਚੋਂ, ਹਾਂ ਗੁਰਬੱਸ ਸਿੰਘ ਪ੍ਰਧਾਨ ਦਾ ਬੇਟਾ, ਹਾਂ ਉਹਨਾਂ ਨੂੰ ਵੀ ਬਹੁਤ ਜਾਣਕਾਰੀ ਆ।
ਹਾਂਜੀ ਹਾਂਜੀ,
ਹੋਰ ਵੀ ਜੇਕਰ ਕਿਸੇ ਨੂੰ ਹਨਾ ਇਸ ਆਪਣੇ ਪਿੰਡ ਦੇ ਇਤਿਹਾਸ ਬਾਰੇ ਜਾਣਕਾਰੀ ਹੈ ਤਾਂ ਬਈ ਸਾਡੇ ਨਾਲ ਜ਼ਰੂਰ ਸੰਪਰਕ ਕਰਿਓ, ਵੀਡੀਓ ਦੇ ਵਿੱਚ ਨੰਬਰ ਦੇਵਾਂਗੇ ਅਸੀਂ। ਤਾਂ ਆਪਾਂ ਸਾਰੇ ਜਣੇ ਰਲ ਮਿਲ ਕੇ ਨਾ ਕਾਲੇ ਕਾ ਇੱਕ ਇਤਿਹਾਸ ਆ ਜਿਹੜਾ ਪਿੰਡ ਆ ਨਾ,
ਕਾਲੇ ਹਾਂ ਪਿੰਡ ਦਾ ਪੂਰਾ ਵਧੀਆ ਇਤਿਹਾਸ ਬਣਾ ਲਈਏ, ਕਿਤਾਬ ਵੀ ਲਿਖੀ ਜਾਵੇ, ਚੰਗੀ ਗੱਲ ਹੈ ਜੀ।
ਹਾਂ ਹਾਂ ਕੋਈ ਕਿਤਾਬ ਕਾਪੀ ਕਿਤਾਬ ਲਿਖੀ ਜਾਵੇ, ਕੋਈ ਬੋਰਡ ਲੱਗੇ ਕਿਤੇ।
ਬੋਰਡ ਲੱਗ ਜਾਣ ਵਧੀਆ।
ਆਪਾਂ ਅਗਰ ਹਰ ਇੱਕ ਵੀਡੀਓ ਦੇ ਵਿੱਚ ਹੁਣ ਇਹੀ ਮੈਟਰ ਚੱਲਣਾ ਹੈ, ਜਿਹੜੀ ਸਾਡੀ ਤੋਂ ਅਗਲੀ ਆਉਣ ਵਾਲੀ ਵੀਡੀਓ ਆ, ਉਹਦੇ ਵਿੱਚ ਆਪਾਂ ਤਰਸੇਮ ਸਿੰਘ ਜੀ ਨਾਲ ਗੱਲ ਕਰਾਂਗੇ ਵੀ ਪੰਚਾਇਤਾਂ ਕਦੋਂ ਤੋਂ ਬਣਨੀਆਂ ਸ਼ੁਰੂ ਹੋਈਆਂ, ਸਾਡੇ ਪਿੰਡ ਦੇ ਹੁਣ ਤੱਕ ਕਿੰਨੇ ਸਰਪੰਚ ਕਿੰਨੇ ਸਰਪੰਚ ਹੁਣ ਤੱਕ ਬਣੇ ਜਦੋਂ ਤੋਂ ਪੰਚਾਇਤਾਂ ਬਣਨੀਆਂ ਸ਼ੁਰੂ ਹੋਈਆਂ।
ਕਿੰਨੇ ਸਰਪੰਚ ਰਹੇ, ਹਾਂਜੀ ਸ਼ੁਰੂ ਹੋਈ
ਦੋ ਹਜ਼ਾਰ ਪੱਚੀ ਚ ਆਪਾਂ ਬੈਠੇ ਆ,
ਵੀ ਪੰਚਾਇਤਾਂ ਤੋਂ ਪਹਿਲਾਂ ਕੀ ਕੁਛ ਸੀ ਉਹ ਵੀ ਦੱਸ ਦਿਆਂਗੇ।
ਪਹਿਲਾਂ ਕੀ ਕੁਛ ਸੀਗਾ।
ਹਾਂ
ਹੂੰ ਵੀ ਇਹਨਾਂ ਕੋਲ ਸਾਰਾ ਇਹ ਲਿਖਿਆ ਪਿਆ ਮੈਟਰ ਹੈਗਾ ਵੀ ਹੁਣ ਤੱਕ ਕਿੰਨੀਆਂ ਪੰਚਾਇਤਾਂ ਬਣੀਆਂ, ਕਿਹੜੇ ਕਿਹੜੇ ਸਰਪੰਚ ਕਾਲੇ ਕੇ ਪਿੰਡ ਦੇ ਬਣੇ, ਕਿੰਨਾਂ ਨੇ ਕਿਹੜੇ ਕਿਹੜੇ ਕੰਮ ਕੀਤੇ।
ਕੰਮ ਕੀਤੇ।
ਸਾਡੇ ਕੋਲੇ ਅੱਜ ਮੈਂ ਹੁਣ ਸੁਖੇ ਸਰਪੰਚ ਨੂੰ ਫੋਨ ਲਾਇਆ ਸੀ, ਜਿਹੜੇ ਆਹ ਪਲਾਨ ਤੋਂ ਪਹਿਲਾਂ ਸੀਗਾ ਸੁਖਦੇਵ ਸਿੰਘ ਸਰਪੰਚ, ਉਹਨਾਂ ਨੂੰ ਫੋਨ ਲਾਇਆ ਸੀਗਾ। ਹੁਣ ਉਹਨਾਂ ਤੋਂ ਵੀ ਆਪਾਂ ਜਾਣਕਾਰੀ ਲੈਣੀ ਆ ਜਾਂ ਜੱਸੀ ਸਰਪੰਚ ਦੀ ਜਾਣਕਾਰੀ ਲੈਣੀ ਹੈ। ਤਕਰੀਬਨ ਬਾਕੀ ਸਰਪੰਚਾਂ ਦੀ ਥੋੜੀ ਬਹੁਤੀ ਜਾਣਕਾਰੀ ਸਾਡੇ ਕੋਲੇ ਹੈਗੀ ਹੈ। ਜੇਕਰ ਹੋਰ ਵੀ ਕੋਈ ਵਿਅਕਤੀ ਕੋਲੇ ਕਿਸੇ ਕੋਲੇ ਇਸ ਤਰ੍ਹਾਂ ਦੀ ਕੋਈ ਜਾਣਕਾਰੀ ਹੈਗੀ ਹੈ ਨਾ, ਸਾਡੇ ਨਾਲ ਸੰਪਰਕ ਜ਼ਰੂਰ ਕਰਨਾ ਨਾ ਤਰਸੇਮ ਸਿੰਘ ਜੀ, ਕਿਉਂਕਿ ਆਪਾਂ ਨੇ ਜਿੰਨੇ ਪਿੰਡ ਦੇ ਵਿੱਚ ਕੋਈ ਇਤਿਹਾਸਕ ਜਗ੍ਹਾ ਨੇ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ, ਜਿੰਨੇ ਸਰਪੰਚ ਬਣੇ, ਜਿਨ੍ਹਾਂ ਨੇ ਕਿਹੜੇ ਕਿਹੜੇ ਕੰਮ ਕੀਤੇ, ਆਪਾਂ ਉਹਦੇ ਬਾਰੇ ਵੀ ਗੱਲਬਾਤ ਕਰਾਂਗੇ।
ਹਾਂਜੀ ਜ਼ਰੂਰ ਕਰਨੀ। ਹਾਂਜੀ ਜਾਂ ਹਾਂਜੀ ਕੰਮ ਕੀਤੇ, ਹਾਂ ਸਾਰੇ ਸਰਪੰਚਾਂ ਦੇ, ਹਾਂ ਗੱਲਬਾਤ ਉਹ ਤੇ ਚੱਲੂ
ਆਪਣੇ ਪਿੰਡ ਦੇ ਵਿੱਚ ਕਿੰਨੀਆਂ ਇਤਿਹਾਸਕ ਜਗ੍ਹਾ ਨੇਗੀਆਂ, ਕਿਹਦਾ ਕੀ ਕੀ ਕਾਰਨ ਰਿਹਾ, ਕਿੱਥੇ ਕਿੱਥੇ ਕੀ ਕੀ ਗੱਲਬਾਤ ਹੋਈ ਹੈ ਨਾ, ਉਹਦੇ ਬਾਰੇ ਵੀ ਆਪਾਂ ਵੀਡੀਓ 'ਚ ਗੱਲਾਂ ਕਰਾਂਗੇ ਜੀ।
ਜਗ੍ਹਾ ਦੀ। ਹਾਂ ਜਿਵੇਂ ਜੋ ਵੀ ਕਿੱਥੋਂ ਸੜਕਾਂ ਸ਼ੁਰੂ ਹੋਈਆਂ, ਕਿਵੇਂ ਆਪਣਾ ਜੋਗਾ ਰਜਵਾਹਾ ਵੱਜਦਾ ਜੀ, ਜਿਹੜਾ ਆਪਣੇ ਨਵੀਂ ਕਾਲੇ ਕਹਿੰਦੇ ਕੋਲ ਦੀ ਜਾਂਦਾ ਜੀ।
ਅੱਛਾ, ਸੂਆ ਜਾਂਦਾ ਜਿਹੜਾ ਆਪਣਾ ਆਹ
ਹਾਂ ਆਪਾਂ ਇਹਨੂੰ ਸੂਆ ਕਹਿੰਦੇ, ਜੋਗਾ ਰਜਵਾਹਾ ਰਿਕਾਰਡ 'ਚ।
ਰਜਵਾਹਾ ਕਹਿੰਦੇ ਨੇ।
ਹਾਂਜੀ ਹਾਂਜੀ
ਓਕੇ ਓਕੇ ਓਕੇ। ਤੇ ਮੰਡੀ, ਸਕੂਲ, ਬਿਜਲੀ, ਵਾਟਰ ਬਾਕਸ, ਫੋਕਲ ਫੰਡ, ਇਹ ਸਾਰੀਆਂ ਚੀਜ਼ਾਂ ਦੀ ਆਪਾਂ ਗੱਲਬਾਤ ਕਰਾਂਗੇ ਹਨਾ।
ਸਕੂਲ, ਹਾਂਜੀ
ਨਾਲ ਗੱਲ ਇਹ ਵੀ ਹੈ ਭਾਈ, ਜੇ ਕੋਈ ਆਲੇ ਦੁਆਲੇ ਦੇ ਸਾਡੇ ਪਿੰਡ ਨੇ ਜਾਂ ਪੰਜਾਬ 'ਚ ਜਿੱਥੋਂ ਦਾ ਵੀ ਹੋਵੇ, ਕਿਸੇ ਨੇ ਕੋਈ ਆਪਣੀ ਵੀਡੀਓ ਬਣਵਾਉਣੀ ਹੋਵੇ ਹਨਾ, ਇਸ ਤਰ੍ਹਾਂ ਦਾ ਇਤਿਹਾਸ, ਆਪਣੇ ਪਿੰਡ ਦੀ ਜਾਣਕਾਰੀ,
ਜਾਣਕਾਰੀ, ਹਾਂਜੀ ਜਿਵੇਂ ਕੋਈ ਜ਼ਿਮੀਂਦਾਰ ਖੇਤੀਬਾੜੀ ਬਾਰੇ ਜਾਂ ਕੋਈ ਪਸ਼ੂ ਪਸਾਰੇ ਬਾਰੇ ਨੌਲੇਜ ਹੈ ਜਿਹਨੂੰ ਵੀ, ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਚੈਨਲ ਨੂੰ ਜ਼ਰੂਰ ਫੋਲੋ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ ਪੂਰੀਆਂ।
ਹਾਂ ਬਿਲਕੁਲ ਜੀ ਬਿਲਕੁਲ।
ਇੱਕੇ ਬਾਈ ਦੀ ਥੋੜੀ ਪ੍ਰੋਬਲਮ ਲੱਤ ਦੀ ਕੱਟ, ਹਾਂਜੀ
ਲੱਤ ਕੱਟੀ ਵੀ ਹੈ ਜੀ, ਮੇਰੀ ਲੱਤ ਦੀ ਪ੍ਰੋਬਲਮ ਆ, ਐਕਸੀਡੈਂਟ ਹੋ ਗਿਆ ਸੀਗਾ, ਇਸ ਕਰਕੇ ਭਾਈ।
ਛੋਟਾ ਪਰਿਵਾਰ ਚੋਂ ਬਾਈ ਬਣ ਕੇ ਇਹਦਾ ਪੂਰਾ ਵੱਧ ਤੋਂ ਵੱਧ ਖਿਆਲ ਰੱਖੋ, ਗਾਹਾਂ ਦੀ ਗਾਹਾਂ ਵੀਡੀਓ ਸ਼ੇਅਰ ਕਰ ਦਿਓ, ਬਹੁਤ ਤੋਂ ਵੱਧ ਫੋਲੋ ਕਰ ਦਿਆ ਕਰੋ, ਜਿਵੇਂ ਤੁਹਾਨੂੰ ਪਤਾ ਅੰਗਰੇਜ਼ੀ 'ਚ ਵੀ ਓਕੇ ਕੰਮ ਰੱਖੋ।
ਹਾਂ ਜਿਹੜੀ ਹਾਂ ਹਾਂਜੀ ਹਾਂ
ਇੱਕ ਮੈਂ ਸਰਪੰਚ ਸਾਹਿਬ ਦਾ ਧੰਨਵਾਦ ਕਰਦਾ, ਸਰਪੰਚ ਸਾਹਿਬ ਬਣਨ ਤੋਂ ਪਹਿਲਾਂ ਗਰੇਵਾਲ ਸਾਹਿਬ ਜਿਹੜੇ ਆਪਣੇ ਕਾਕਾ ਜੀ ਨੇ, ਉਹਨਾਂ ਧਰਮ ਪਤਨੀ ਹੁਣ ਸਰਪੰਚ ਬਣੇ ਨੇ, ਆਪਾਂ ਉਹਨਾਂ ਨੂੰ ਸਰਪੰਚ ਕਹਿੰਦੇ ਚਲੋ।
ਹੂੰ ਕਾਕਾ, ਹਾਂ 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 ਹਾਂ
ਉਹਨਾਂ ਨੇ ਮੈਨੂੰ ਬਹੁਤ ਹਲਾਸ਼ੇਰੀ ਦਿੱਤੀ। ਇੱਕ ਵੀਡੀਓ ਚੰਨਾ ਧਨੌਲੇ ਨੇ ਬਣਾਈ ਸੀ, ਉਹਦੇ ਵਿੱਚ ਗੱਲਬਾਤ ਕੀਤੀ ਸੀ ਉਹਨਾਂ ਨਾਲ, ਉਦੋਂ ਮੈਨੂੰ ਫਿਰ ਮੈਂ ਲਿਖਣ ਲੱਗ ਗਿਆ ਜੀ ਕਿਤਾਬ ਕਾਪੀ ਤੋਂ ਥੋੜ੍ਹਾ ਥੋੜ੍ਹਾ ਜਾਣਕਾਰੀਆਂ ਇਕੱਠੀਆਂ ਕੀਤੀਆਂ ਜੀ।
ਠੀਕ ਹੈ। ਮੈਂ ਕਦ ਦੇਖਿਆ ਹੂੰ ਇਹਨਾਂ ਕੋਲੇ ਬਹੁਤ ਸਾਰਾ ਮੈਟਰ ਹੈ ਜਿਹੜਾ ਪਿੰਡ ਦਾ ਲਿਖਿਆ ਪਿਆ।
ਹਾਂਜੀ ਹਾਂਜੀ
ਮੇਰੇ ਵੀ ਦਿਲੋਂ ਤਰਸੇਮ ਸਿੰਘ ਜੀ ਇਹ ਦਿਲੋਂ ਇੱਛਾ ਸੀ ਵੀ ਪਿੰਡ ਕਾਲੇ ਕਿਆਂ ਦੀ ਆਪਾਂ ਜਾਣਕਾਰੀ ਦਈਏ ਹਨਾ, ਵੀ ਮੇਲਾ ਕਦੋਂ ਤੋਂ ਲੱਗਦਾ ਤੇ ਜਿੰਨੇ ਵੀ ਹੈਗੇ।
ਹਾਂਜੀ ਵੀ ਹਾਂਜੀ ਵੀ ਆਉਣ ਵਾਲੇ ਬੱਚਿਆਂ ਨੂੰ ਕਿਸੇ ਨੂੰ ਹੋਰ ਵੀ ਬਾਹਰਲੇ ਪਿੰਡਾਂ 'ਚ ਪਤਾ ਲੱਗੇ ਵੀ ਪਿੰਡ ਕੀ ਹੈ, ਕਿੱਥੋਂ ਇਹ ਸ਼ੁਰੂਆਤ ਹੋਈ।
ਹੂੰ ਕਿੱਥੋਂ, ਹਾਂ ਪਿੰਡ ਦੇ ਕੀ ਹੋਏ।
ਹੁਣ ਬਾਰਾਂ ਪਿੰਡ ਤੇ ਬਠਿੰਡੇ ਜ਼ਿਲ੍ਹੇ 'ਚ ਨੇ ਆਪਣੇ।
ਕਾਲੇ
ਬਠਿੰਡੇ ਜ਼ਿਲ੍ਹੇ ਦੇ ਵਿੱਚ ਬਾਰਾਂ ਪਿੰਡ, ਮਤਲਬ ਇਸ ਪਿੰਡ ਚੋਂ ਜਿਵੇਂ
ਬਾਰਾਂ ਪਿੰਡ, ਹਾਂ, ਜਿੱਥੇ ਫਲੜਾ, ਪੰਨੀ ਵਾਲਾ, ਇੱਧਰ ਕਾਲੇ ਕੇ ਛੋਟੀ ਵੱਡੀ ਦਗਾਲ, ਢੰਡੋਲੀ, ਕਾਲਿਆਂ ਵਾਲੀ, ਇਹ ਸਾਰੇ ਪਿੰਡ ਇਹ ਪਿੰਡ ਤੋਂ ਵੱਜੇ ਹੋਏ ਨੇ।
ਹਾਂ, ਹੂੰ, ਹਾਂ, ਠੀਕ ਹੈ, ਇਸ ਪਿੰਡ ਚੋਂ ਵੱਜੇ ਹੋਏ ਨੇ।
ਹਾਂ, ਇਹ ਕਾਲੇ ਕੇ ਪਿੰਡ ਤੋਂ ਵੱਜੇ ਨੇ।
ਇੱਕ ਮੈਂ ਦਰਸ਼ਕ ਤੁਹਾਨੂੰ
ਆਪਣੇ ਪਿੰਡ ਦੇ ਤੁਹਾਡੀ ਗੱਲ ਵਿਚਾਲੇ, ਆਪਣੇ ਪਿੰਡ ਦੇ ਉੱਨੀ ਸੌ ਅਠਾਹਠ ਵਿੱਚ ਮੰਤਰੀ ਵੀ ਰਹੇ ਨੇ ਜੀ।
ਅੱਛਾ।
ਸਰਾਂ ਗੋਤ ਦੇ ਵੱਡੇ ਵੱਡੇ ਵਕੀਲ ਨੇ, ਜਿਵੇਂ ਆਪਣੇ ਅੱਜ ਸਰਾਵਾਂ ਦੀ ਸਾਡੇ ਪਰਿਵਾਰ 'ਚ ਆਪਣੇ ਤੇ ਕੁੜੀ ਡਾਕਟਰ ਆ ਜੀ, ਬਹੁਤ ਵੱਡੀ ਉਹ।
ਹੂੰ ਹਾਂ, ਤੇ ਉਹ ਮੇਰੇ ਖਿਆਲ ਦੇ ਵਿੱਚ ਜਿਹੜੇ ਉਹ ਪ੍ਰਧਾਨ ਨਹੀਂ ਅਨਾਉਂਸਮੈਂਟ ਕਰਦੇ ਹੁੰਦੇ ਆ, ਜਸਮੇਲ ਸਿੰਘ, ਹਾਂ ਜਸਮੇਲ ਸਿੰਘ, ਹਾਂ ਉਹਨਾਂ ਦੇ।
ਹਾਂਜੀ, ਜਸਮੇਲ ਸਿੰਘ ਸਾਡੇ ਚਾਚਾ ਜੀ ਨੇ, ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਬੇਟੀ ਆ ਹਲੋ ਹਰਸ਼ ਕਹਿੰਦੇ ਪਿਆਰ ਨਾਲ ਆਪਾਂ ਨੂੰ ਉਹ ਐਮਡੀ ਬਹੁਤ ਵੱਡਾ ਡਾਕਟਰ।
ਹੂੰ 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 ਉਹ ਉਹ ਵੀ ਬਹੁਤ ਜਾਣਕਾਰੀ ਹੈ ਉਹਨਾਂ ਕੋਲੇ ਵੀ, ਬਹੁਤ ਚੰਗੀ ਜਾਣਕਾਰੀ ਹੈ ਉਹਨਾਂ ਕੋਲੇ ਵੀ।
ਹਾਂਜੀ, ਬਹੁਤ ਵੱਡਾ।
ਸੋ ਇਹ ਜਿਹੜਾ ਹੈਗਾ ਇੱਕ ਪਲੇਗ ਦੀ ਬਿਮਾਰੀ ਦੀ ਆਪਾਂ ਗੱਲ ਕਰਦੇ ਸੀ ਹਨਾ ਜੀ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ।
ਹਾਂਜੀ, ਉਹ ਵੀ ਜ਼ਰੂਰ ਆ।
ਉਹ ਵੀ ਬਹੁਤ ਆ ਜਿਹੜੀ ਹੁਣ ਕਰੋਨਾ ਆਈ ਹੈ, ਇਹਦਾ ਕੁਝ ਵੀ ਨਹੀਂ।
ਕਿ ਆਪਣੇ ਪਿੰਡ 'ਚ ਖਿਡਾਰੀ ਬਹੁਤ ਵੱਡੇ ਹੋਏ ਨੇ ਜੀ।
ਅੱਛਾ,
ਹਾਂਜੀ, ਬਹੁਤ ਤਕੜੇ ਖਿਡਾਰੀ ਹੋਏ ਨੇ ਆਪਣੇ ਪਿੰਡ ਦੇ ਨਾਲ ਦੀ ਨਾਲ।
ਮੈਂ ਕਹਿੰਦਾ ਵੀ ਦੋਸਤੋ,
ਜਿਵੇਂ ਅੱਜ ਕੱਲ ਹੁਣ ਮੁੰਡੇ ਮੈਂ ਤਕਮੇ ਲੈ ਕੇ ਆਏ ਨੇ, ਪਹਿਲਾਂ ਉਹਨਾਂ ਨੂੰ ਵਧਾਈ ਦੇ- ਦਿੰਦੇ ਆਪਾਂ ਸਾਰੇ ਚੈਨਲ ਨੂੰ ਜੀ।
ਹੂੰ, ਹਾਂ ਬਈ ਬਹੁਤ ਧੰਨਵਾਦ ਹੈ ਜਿਹੜੇ ਮੈਡਲ ਲੈ ਕੇ ਆਏ ਨੇ ਮੁੰਡੇ ਹੁਣ ਹਨਾ।
ਹਾਂਜੀ, ਖੇਡਾਂ ਦੇ ਵਿੱਚ ਆਏ ਨੇ ਤੇ ਪਿੱਛੇ ਵੀ ਨ- ਆਪਣੇ ਨਰੰਗੇ ਦੱਤਕੇ ਵਰਗੇ ਪਰਿਵਾਰ ਚੋਂ ਜੀ ਬਹੁਤ ਵੱਡਾ ਉਹਨੇ ਪੋਲ ਵੈਲਟ ਚ ਪੰਜਾਬ 'ਚ ਨਾਂ ਰੋਸ਼ਨ ਕਰਤਾ ਜੀ ਪੂਰਾ।
ਹੂੰ ਨਹੀਂ, ਇਹਦੇ ਤੇ ਵੀ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਜੀ।
ਬ- ਹਾਂਜੀ ਹਾਂਜੀ।
ਤੋ ਤੁਹਾਨੂੰ ਇਹ ਇੱਕ ਐ ਮੰਨ ਕੇ ਚੱਲੋ ਵੀ ਇੱਕ ਕੰਮ ਹੀ ਕਹਿਤਾ ਦੁਬਾਰੇ ਵੀ ਆਪਣੇ ਜਿੰਨੇ ਖਿਡਾਰੀ ਹੋਏ ਨੇ ਪਹਿਲਾਂ ਤੋਂ ਲੈ ਕੇ ਹੁਣ ਤੱਕ, ਜਿਹੜੇ ਮਰਜ਼ੀ ਜੋ ਗੋਲਡ ਮੈਡਲ ਰਹੇ ਨੇ, ਚਾਹੇ ਉਹ ਸਿਲਵਰ ਰਹੇ ਨੇ, ਚਾਹੇ ਉਹ ਜੋ ਵੀ ਮੈਡਲ ਲੈਤਾ ਨਾ, ਚਾਹੇ ਵੈਸੇ ਸਨਮਾਨ ਚ ਰਹੇ ਨੇ, ਉਹਨਾਂ ਦੇ ਆਪਾਂ ਉਹਨਾਂ ਦੀ ਵੀ ਆਪਾਂ ਜਾਣਕਾਰੀ ਇਕੱਠੀ ਕਰਾਂਗੇ ਹਨਾ।
ਅੱਛਾ ਜੀ। ਹਾਂਜੀ। ਅੱਛਾ ਜੀ। ਹਾਂ ਹਾਂ ਜਾਣ
ਤੇ ਇਸੇ ਤਰ੍ਹਾਂ ਦੀਆਂ ਆਪਾਂ ਜਾਣਕਾਰੀਆਂ ਪਿੰਡ ਦੀਆਂ ਸਾਰੀਆਂ ਇਕੱਠੀਆਂ ਕਰਦੇ ਰਹੀਏ, ਪਾਉਂਦੇ ਰਹੀਏ। ਜੇਕਰ ਕੋਈ ਸੁਚੱਜੇ ਢੰਗ ਨਾਲ ਕੋਈ ਹੋਰ ਵੱਖਰੇ ਤਰੀਕੇ ਨਾਲ ਹਨਾ, ਆਰਗੈਨਿਕ ਤਰੀਕੇ ਦੇ ਨਾਲ ਕੋਈ ਖੇਤੀਬਾੜੀ ਕਰਦਾ, ਉਹ ਵੀ ਸਾਡੇ ਨਾਲ ਸੰਪਰਕ ਕਰਿਓ। ਵੱਖਰੇ ਤਰ੍ਹਾਂ ਦਾ ਕਿਸੇ ਕੋਲੇ ਪੁਰਾਣੇ ਸੰਦ ਸੰਦੇੜਾ ਸਾਹਮਣੇ ਪਏ ਨੇ, ਉਹ ਵੀ।
ਸੰਤ ਪਏ ਨੇ ਜਾਂ ਕੋਈ ਕਿਸੇ ਨੂੰ ਪਸ਼ੂਆਂ ਬਾਰੇ ਨੌਲੇਜ ਹੈ ਜੀ, ਕੋਈ ਵੈਦਗਿਰੀ ਬਾਰੇ, ਕਿਸੇ ਦਾ ਭਲਾ ਹੋਇਆ ਦੱਸੋ ਹਮਕਾ ਗੱਲਬਾਤ, ਸਾਡੇ ਨਾਲ ਗੱਲਬਾਤ ਕਰ ਲਿਓ, ਚੈਨਲ ਤੇ ਆਏ ਗੱਲਬਾਤ ਨਾਲ ਪਤਾ ਲੱਗਦਾ ਰਹਿੰਦਾ ਜੀ ਸਾਰਾ।
ਹੂੰ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਤੇ ਇਸ ਤਰ੍ਹਾਂ ਕਿਉਂਕਿ ਅਹ, ਆਪਾਂ ਇਹਦੇ ਵਿੱਚ ਨੰਬਰ ਚਲਾ ਦਾਂਗੇ ਵੀਡੀਓ ਦੇ ਵਿੱਚ, ਸਾਡੇ ਨਾਲ ਜਰੂਰ ਸੰਪਰਕ ਕਰਿਆ ਕਰੋ ਜੀ। ਅਹ, ਆਪਾਂ ਹਰ ਰੋਜ਼ ਤਾਂ ਨਹੀਂ, ਦੂਜੇ ਜਾਂ ਤੀਜੇ ਦਿਨ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਸਾਢੇ ਛੇ ਸੱਤ ਵਜੇ ਤੱਕ ਆਪਾਂ ਵੀਡੀਓ ਅਪਲੋਡ ਕਰਦੇ ਹੁੰਦੇ ਹੈਗੇ।
ਬਣਾ ਲਏ ਕਰਾਂ।
ਅਹ, ਵੀ ਜਿੰਨਾ ਵੀ ਅਸੀਂ ਵੀਡੀਓ ਬਣਾਵਾਂਗੇ ਸ਼ਾਮ ਦੇ ਟਾਈਮ ਤੇ ਅਪਲੋਡ ਕਰਦੇ ਆਂ, ਜਰੂਰ ਦੇਖਿਆ ਕਰੋ ਜੀ, ਫੋਲੋ ਕਰਿਆ ਕਰੋ, ਅਹ ਮਦਦ ਕਰੋ ਸਾਡੀ ਹਨਾ। ਜਿਵੇਂ ਕਹਿ ਲਓ ਵੀ ਆਪਾਂ ਜਾਣਕਾਰੀਆਂ ਵੀ ਤੁਹਾਨੂੰ ਦਿੰਦੇ ਰਹੀਏ। ਜਿੰਨੇ ਮੇਰੇ ਵੀਰ ਪਿੰਡ ਦੇ ਬਾਹਰਲੇ ਦੇਸ਼ਾਂ 'ਚ ਬੈਠੇ ਨੇ, ਜਿਵੇਂ ਆਪਾਂ ਅਹ, ਸਰਪੰਚ ਅਮਰਜੀਤ ਸਿੰਘ ਸਰਪੰਚ ਤੇ ਹੋਰ ਵੀ ਆਪਣੇ ਪਿੰਡ ਦੇ ਬਹੁਤ ਹਨਾ,
ਹਾਂਜੀ ਹਾਂਜੀ। ਆਪ ਸਰਪੰਚ ਸਿੱਧੂ ਸਾਹਿਬ, ਹਾਂ ਹਾਂ, ਬਹੁਤ ਜਿਹੜੇ ਬਾਹਰ ਬੈਠੇ ਨੇ ਦ- ਦੇਸਾਂ ਵਿਦੇਸਾਂ ਦੇ ਵਿੱਚ ਮੁੰਡੇ ਕੁੜੀਆਂ ਚਾਚੇ ਤਾਏ ਵੀ ਵੱਧ ਤੋਂ ਵੱਧ ਵੀਡੀਓ ਪਿੰਡ ਬਾਰੇ ਆ ਵੀ ਦੀ ਪਹੁੰਚਾ ਦਿਓ ਸਾਰਿਆਂ ਕੋਲੇ।
ਹੂੰ ਉਹਨਾਂ ਤੱਕ ਵੀਡੀਓ ਪਹੁੰਚਾਇਆ ਕਰੋ। ਹੂੰ
ਜਿੰਨੇ ਵੀ ਆਪਣੇ ਬੱਚੇ ਪੜ੍ਹਦੇ ਨੇ ਬਾਹਰ ਜਾਂ ਜਿਹੜੇ ਪੁਰਾਣੇ ਗਏ ਹੋਏ ਨੇ ਜੀ, ਉਹਨਾਂ ਤੱਕ ਜ਼ਰੂਰ ਪਹੁੰਚਾ ਦਿਓ ਦੇਸਾਂ ਵਿਦੇਸ਼ਾਂ 'ਚ।
ਹਾਂ ਹੁੰਦਾ ਜੀ, ਉਹ ਸਾਡੇ ਉਧਰੋਂ ਘਰਾਂ ਦੇ ਵਿੱਚੋਂ ਮੁੰਡਾ ਗਿਆ ਹੋਇਆ ਹੈਗਾ, ਉਹ ਪਤਾ ਕੀ ਫੋਨ ਕਰੂ ਵੀ ਯਾਰ ਜਦੋਂ ਤੁਸੀਂ ਵੀਡੀਓ ਪਾਉਂਦੇ ਹੋ, ਕਹਿੰਦੇ ਚਾਅ ਚੜ ਜਾਂਦਾ ਵੀ ਪਿੰਡ ਦੀ ਕੋਈ ਨਾ ਕੋਈ ਜਾਣਕਾਰੀ ਜਾਂ ਕੋਈ ਗੱਲਬਾਤ ਜੀ, ਚਿਹਰੇ ਦਿੰਦੇ ਰਹਿੰਦੇ ਨੇ ਹਨਾ, ਕਿਉਂਕਿ ਬਾਹਰ ਜਿਹੜੇ ਬੰਦੇ ਬੈਠੇ ਨੇ ਜੀ ਉਹਨਾਂ ਨੂੰ।
ਇਲਾਕੇ ਦੇ ਵਿੱਚ। ਹਾਂਜੀ ਹਾਂਜੀ। ਅੱਛਾ ਜੀ। ਠੀਕ ਹੈ। ਪਹਿਲਾਂ ਵੀ ਪਿੰਡ ਦੀ ਇੱਕ ਦੋ ਵਾਰੀ ਗੱਲਬਾਤ ਕੀਤੀ ਹੈ, ਬਹੁਤ ਵਧੀਆ ਮੈਸੇਜ ਆਉਂਦਾ, ਦੱਸਦੇ ਨੇ ਵੀ ਕਰੋ ਉਪਰਾਲਾ। ਹੁਣ ਆਪਾਂ ਉਪਰਾਲਾ ਕਰੀਏ, ਸਾਰਾ ਪਿੰਡ ਰਲ ਮਿਲ ਕੇ ਸਹਿਯੋਗ ਦਿਓ ਜਿੰਨਾ ਵੱਧ ਤੋਂ ਵੱਧ ਦਿੱਤਾ ਜਾਂਦਾ।
ਹੂੰ ਹਾਂ ਜੀ ਹਾਂ,
ਜਿਵੇਂ ਆਪਾਂ ਕੋਈ ਪੰਚਾਇਤ ਕੰਮ ਕਰਦੇ ਉਹਦੇ ਨਾਲ ਵੀ ਸਹਿਯੋਗ ਦਿਓ, ਵਧੀਆ ਗੱਲਬਾਤ ਕਰਕੇ ਨਾਲੇ ਆਪਾਂ ਪਿੰਡ ਦੇ ਨਾਲ ਦੀ ਨਾਲ ਚੱਲੀ ਜਾਈਏ, ਕਰੋ ਵਿਹਾਰ ਕਰਦੇ।
ਬਿਲਕੁਲ ਜੀ ਬਿਲਕੁਲ। ਹਾਂ ਹੂੰ ਤੇ ਬਿਲਕੁਲ ਜੀ।
ਨਾਲੇ ਮੇਲੇ ਬਾਰੇ ਜਿਵੇਂ ਪਲੇਗ ਪਈ ਦੀ ਜਾਂ ਕੋਈ ਹੋਰ ਨੇ ਆਪਣੇ ਖਿਡਾਰੀ ਹੋਏ ਨੇ ਪੁਰਾਣੇ।
ਹੂੰ
ਇੱਕ ਮੈਂ ਇਹ ਦੱਸਣਾ ਚਾਹੁੰਦਾ, ਆਪਣੇ ਮਜ਼੍ਹਬੀਆਂ ਦੇ ਪਰਿਵਾਰ ਵਿੱਚੋਂ ਪਾਕਿਸਤਾਨੀ ਕਹਿੰਦੇ ਹੁੰਦੇ ਨੂੰ ਮਜ਼੍ਹਬੀ ਪਰਿਵਾਰ ਨੂੰ ਵੀ ਪਾਕਿਸਤਾਨ ਚੋਂ ਆਏ ਸੀ ਜੀ, ਉਹਨਾਂ ਨੂੰ ਆਮ ਆ ਪਾਕਿਸਤਾਨੀ ਮਜ਼੍ਹਬੀ ਕਹਿੰਦੇ ਹੁੰਦੇ ਜੀ ਆਮ।
ਅੱਛਾ।
ਚੱਲ ਮੈਂ ਮਾਫੀ ਵੀ ਚਾਹੁੰਦਾ ਕਿਸੇ ਨੂੰ ਵੱਧ ਘੱਟ ਕੋਈ ਬੋਲਿਆ ਗਿਆ ਹੋਵੇ ਸ਼ਬਦ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਤਿੰਨ ਭਰਾ ਸੀ ਜੀ, ਇੱਕ ਦਾ ਨਾਮ ਦਿਆਲ ਸਿੰਘ ਸੀ, ਇੱਕ ਦਾ ਨਾਮ ਜੇਬਾ ਗੇ- ਗੇ- ਜੇਬ ਸਿੰਘ ਜੀ, ਇੱਕ ਦਾ ਨਾਮ ਜੀਤਾ ਸੀ ਮੇਰਾ ਖਿਆਲ ਇਹ ਜਿਹਾ ਨਾਮ ਸੀ ਨਾ, ਮੈਂ ਨਾਮ ਭੁੱਲ ਗਿਆ ਥੋੜਾ ਜਿਹਾ।
ਅੱਛਾ, ਠੀਕ ਹੈ। ਹੂੰ
ਉਹ ਅੱਜ ਕੱਲ੍ਹ ਤਪੇ ਰਹਿੰਦੇ ਨੇ ਜੀ, ਇਹ ਵੀਡੀਓ ਦੇਖ ਵੀ ਲੈਣ ਚੰਗੀ ਗੱਲ ਆ।
ਅੱਛਾ।
ਉਹਨਾਂ ਦਾ ਇੱਕ ਭਰਾ ਸੀ ਦਿਆਲ ਸਿੰਘ, ਬਹੁਤ ਵਧੀਆ ਸਾਢੇ ਸੱਤ ਮਣ ਬੋਰੀ ਦੇ ਵੇਟ ਲਾਉਂਦਾ, ਸਾਡੇ ਬਜ਼ੁਰਗ ਦੱਸਦੇ ਨੇ, ਬਹੁਤ ਤਕੜਾ ਖਿਡਾਰੀ ਹੋਇਆ, ਆਪਣੇ ਪਿੰਡ ਦਾ ਨਾਂ ਰੋਸ਼ਨ ਉਹਨੇ ਬੜਾ ਕੀਤਾ ਉਹਨਾਂ ਸਮੇਂ।